ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਹੋਰ ਸਾਰੇ ਠੀਕ ਠਾਕ? ਬਹੁਤ ਬਹੁਤ ਧੰਨਵਾਦ ਤੁਹਾਡਾ ਪਹਿਲਾਂ ਤਾਂ ਸਾਰਿਆਂ ਦਾ ਮੈਨੂੰ ਕਮੈਂਟ ਕਰਨ ਲਈ, ਮੇਰੀ ਜਿਹੜੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਮੈਂ ਫੇਰ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਤੁਸੀਂ ਇੱਕ ਇਹ ਕਮੈਂਟ ਸੀ ਜਿਹੜਾ ਵਾਰ-ਵਾਰ ਕਰਦੇ ਸੀ ਕਿ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ। ਇਹ ਮੇਰੀ ਵੀਡੀਓ ਨਾ ਪਾਉਣ ਦਾ ਇੱਕ ਕਾਰਨ ਸੀ, ਜਿਹੜਾ ਕਿ ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਕਿ ਮੈਂ ਜਿਹੜੀ ਵੀਡੀਓ ਕਿਉਂ ਨਹੀਂ ਸੀ ਬਣਾਉਂਦੀ। ਹਾਂਜੀ, ਇਹ ਜਿਹੜੀ ਵੀਡੀਓ ਬਣਾਉਣੀ ਸਟਾਰਟ ਕੀਤੀ ਸੀ, ਇਹ ਮੇਰੀ ਬੇਟੀ ਨੇ ਸਟਾਰਟ ਕੀਤੀ ਸੀ। ਉਹ ਕਹਿੰਦੀ ਸੀ ਕਿ ਵੀ ਮੰਮਾ ਤੁਸੀਂ ਵੀਡੀਓ ਪਾਇਆ ਕਰੋ। ਹਾਂਜੀ, ਉਹਨੇ ਵੀਡੀਓ ਤਾਂ ਮੇਰੀ ਸਟਾਰਟ ਕਰਤੀ ਤੇ ਅਸੀਂ ਵੀਡੀਓ ਪਾਉਂਦੇ ਰਹੇ, ਪਰ ਜਦੋਂ ਮੇਰੀ ਬੇਟੀ ਦੀ ਜਿਹੜੀ ਐਡਮਿਸ਼ਨ ਹੈ ਉਹ ਹੋ ਗਈ। ਹਾਂਜੀ, ਫਿਰ ਉਸ ਤੋਂ ਬਾਅਦ ਉਹ ਚਲੀ ਗਈ ਤੇ ਜਿਹੜੀ ਮੇਰੀ ਵੀਡੀਓ ਹੈ ਉਹ ਪਾਉਣੀ ਬੰਦ ਹੋ ਗਈ। ਹਾਂਜੀ, ਵੀਡੀਓ ਤਾਂ ਮੈਂ ਬਣਾ ਲੈਂਦੀ ਹਾਂ, ਪਰ ਜਿਹੜੀ ਇਹਦੀ ਐਡੀਟਿੰਗ ਹੈ ਉਹ ਨਹੀਂ ਸੀ ਮੈਨੂੰ ਆਉਂਦੀ ਕਰਨੀ, ਇਸ ਲਈ ਮੈਂ ਜਿਹੜੀ ਇਹ ਆਪਣੀ ਵੀਡੀਓ ਹੈ ਇਹ ਨਹੀਂ ਪਾਈ। ਹਾਂਜੀ, ਹੁਣ ਮੈਂ ਆਪਣੀ ਵੀਡੀਓ ਲਗਾਤਾਰ ਦੁਬਾਰਾ ਤੋਂ ਪਾਉਣਾ ਸਟਾਰਟ ਕਰਾਂਗੀ। ਹਾਂਜੀ, ਹੁਣ ਮੈਂ ਆਪਣੀ ਵੀਡੀਓ ਜਿਹੜੀ ਐਡੀਟਿੰਗ ਵਗੈਰਾ ਹੈ ਉਹ ਸਾਰੀ ਸਿੱਖ ਲਈ ਹੈ। ਤੁਹਾਨੂੰ ਜੋ ਜੋ ਵੀ ਕਮੈਂਟ ਕਰੇ ਨੇ, ਜਿਸ ਜਿਸ ਦੀ ਵੀਡੀਓ ਦੇ ਲਈ ਸੁਣ ਕਿਹਾ ਵੀ ਸਾਨੂੰ ਇਸ ਚੀਜ਼ ਦੀ ਵੀਡੀਓ ਪਾਓ, ਇਸ ਚੀਜ਼ ਦੀ ਵੀਡੀਓ ਪਾਓ, ਮੈਂ ਉਹ ਸਾਰੀਆਂ ਕਮੈਂਟਾਂ ਤੇ ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਤੁਸੀਂ ਮੇਰੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਮੈਂ ਵੀਡੀਓ ਜ਼ਰੂਰ ਪਾਇਆ ਕਰੂੰਗੀ। ਹੁਣ ਮੈਂ ਵੀਡੀਓ ਜਿਹੜੀ ਲਗਾਤਾਰ ਪਾਉਂਗੀ। ਹੋਰ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।